ਵੱਡੇ ਵੱਡੇ ਰਾਜਨ ਅਰ ਭੂਮਨ, ਤਾਂ ਕੀ ਤ੍ਰਿਸ਼ਨ ਨਾ ਬੁਝੀ। ਪਾਤਸ਼ਾਹ ਜੀ ਵਚਨ ਕਰਦੇ ਨੇ ਕਿ ਹੇ ਭਾਈ, ਦੁਨੀਆ ਦੇ ਵਿੱਚ ਵੱਡੇ ਵੱਡੇ ਰਾਜੇ ਹਨ, ਵੱਡੇ ਵੱਡੇ ਜ਼ਿਮੀਂਦਾਰ ਹਨ, ਵੱਡੇ ਵੱਡੇ ਜ਼ਿਮੀਂਦਾਰ, ਵੱਡੇ ਵੱਡੇ ਰਾਜੇ, ਮਾਇਆ ਵੱਲੋਂ ਉਹਨਾਂ ਦੀ ਤ੍ਰਿਸ਼ਨਾ ਕਦੇ ਵੀ ਮੁੱਕਦੀ ਨਹੀਂ ਹੈ। ਤਾਂ ਕੀ ਤ੍ਰਿਸ਼ਨਾ ਨਾ ਬੁਝੀ, ਇਹ ਤ੍ਰਿਸ਼ਨਾ ਨਹੀਂ ਕਦੇ ਨਾਸ ਹੁੰਦੀ। ਕਿਉਂਕਿ ਪਾਤਸ਼ਾਹ ਕਹਿੰਦੇ ਮਾਇਆ ਤੇ ਐਸੀ ਹੈ, ਜਿੰਨੀ ਆਉਂਦੀ ਹੈ ਉਨੀ ਭੁੱਖ ਵੱਧ ਜਾਂਦੀ ਹੈ। ਇਸ ਕਰਕੇ ਜਿੰਨੀ ਵੱਡੇ ਵੱਡੇ ਰਾਜੇ ਨੇ, ਵੱਡੇ ਵੱਡੇ ਭੂਮੀ ਜ਼ਿਮੀਂਦਾਰ ਨੇ, ਪਾਤਸ਼ਾਹ ਕਹਿੰਦੇ ਮਾਇਆ ਦੇ ਵੱਲੋਂ ਇਹਨਾਂ ਦੀ ਤ੍ਰਿਸ਼ਨਾ ਨਹੀਂ ਬੁਝੀ ਹੈ, ਮਾਇਆ ਮਾਇਆ ਹਾਲੇ ਵੀ ਕਰ ਰਹੇ ਹਨ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਉਹ ਮਾਇਆ ਦੇ ਕੌਤਕਾਂ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਮਸਤ ਰਹਿੰਦੇ ਹਨ, ਮਾਇਆ ਦੇ ਨਾਲ ਚੰਬੜੇ ਰਹਿੰਦੇ ਹਨ ਤੇ ਮਾਇਆ ਤੋਂ ਬਿਨਾਂ ਹੋਰ ਕੁਝ ਉਹਨਾਂ ਨੂੰ ਅੱਖੀਂ ਦਿਸਦਾ ਨਹੀਂ ਹੈ। ਬਸ ਚੌਵੀ ਘੰਟੇ ਪਾਤਸ਼ਾਹ ਕਹਿੰਦੇ ਮਾਇਆ ਮਾਇਆ ਹੀ ਕਰਦੇ ਰਹਿੰਦੇ ਨੇ, ਮਾਇਆ ਤੋਂ ਬਿਨਾਂ ਹੋਰ ਕੋਈ ਵਸਤੂ, ਹੋਰ ਕੋਈ ਚੀਜ਼ ਉਹਨਾਂ ਨੂੰ ਨਜ਼ਰ ਹੀ ਨਹੀਂ ਆਉਂਦੀ ਹੈ। ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ। ਵਿਖਿਆ ਭਾਵ ਮਾਇਆ। ਪਾਤਸ਼ਾਹ ਕਹਿੰਦੇ ਨੇ ਹੇ ਭਾਈ, ਮਾਇਆ ਦੇ ਮੋਹ ਵਿੱਚ ਫਸੇ ਰਹਿ ਕੇ ਕਿਸੇ ਮਨੁੱਖ ਨੇ ਮਾਇਆ ਵੱਲੋਂ ਰੱਜ ਪ੍ਰਾਪਤ ਨਹੀਂ ਕੀਤਾ ਹੈ। ਇਹ ਮਾਇਆ ਐਸੀ ਹੈ, ਪਾਤਸ਼ਾਹ ਕਹਿੰਦੇ ਇਹਦੇ ਵੱਲੋਂ ਕੋਈ ਤ੍ਰਿਪਤ ਨਹੀਂ ਹੋਇਆ। ਜਿੰਨੀ ਮਰਜ਼ੀ ਮਾਇਆ ਆਵੇ ਕਦੇ ਰੱਜਦਾ ਨਹੀਂ ਹੈ। ਸਹਿਸ ਖੱਟੇ ਲੱਖ ਪਉ ਧਾਵੈ, ਤ੍ਰਿਪਤ ਨ ਆਵੈ, ਮਾਇਆ ਪਾਛੈ ਪਾਵੈ। ਅਨਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤ ਆਵੈ, ਖੱਪ ਖੱਪ ਮਰੈ। ਬਿਨਾ ਸੰਤੋਖ ਨਹੀਂ ਕੋ ਰਾਜੈ। ਪਾਤਸ਼ਾਹ ਕਹਿੰਦੇ ਜਿੰਨਾ ਚਿਰ ਤੇਰੇ ਕੋਲ ਸੰਤੋਖ ਨਹੀਂ ਹੈ, ਓਨਾ ਚਿਰ ਤੈਨੂੰ ਰੱਜ ਆਉਣਾ ਹੀ ਨਹੀਂ ਹੈ। ਸੰਤੋਖ ਤੋਂ ਬਿਨਾਂ ਕੋਈ ਰੱਜਿਆ ਹੀ ਨਹੀਂ ਹੈ ਇੱਥੇ। ਸੁਪਨ ਮਨੋਰਥ ਬਿਰਥੇ ਸਭ ਕਾਜੈ। ਪਰ ਇਹ ਜਿੰਨੇ ਵੀ ਪਾਤਸ਼ਾਹ ਜੀ ਕਹਿੰਦੇ ਰੰਗ ਤਮਾਸ਼ੇ ਮਾਇਆ ਦੇ ਕੌਤਕ ਵੇਖ ਰਹੇ ਹੋ, ਸੁਪਨੇ ਸਮਾਨ ਨੇ।
ਇਹ ਸਾਰੇ ਤੇਰੇ ਕਾਰਜ, ਸਾਰੇ ਕੰਮ ਜਿੰਨੇ ਵੀ ਤੂੰ ਮਾਇਆ ਦੀ ਖਾਤਰ ਕਰ ਰਿਹਾ ਹੈ, ਪਾਤਸ਼ਾਹ ਜੀ ਕਹਿੰਦੇ ਸਾਰੇ ਬਿਰਥੇ ਜਾਣਗੇ। ਸੁਪਨ ਮਨੋਰਥ ਬਿਰਥੇ ਸਭ ਕਾਜਾ, ਇਹ ਬਿਰਥੇ ਨੇ ਸਾਰੇ। ਇਸ ਕਰਕੇ ਪਰ ਪਾਤਸ਼ਾਹ ਕਹਿੰਦੇ ਮਾਇਆ ਨੇ ਮੋਹ ਇੰਨਾ ਪਾ ਲਿਆ, ਮਾਇਆ ਨੇ ਆਪਣਾ ਜਾਲ ਹੀ ਇੰਨਾ ਪਾ ਲਿਆ ਹੈ ਕਿ ਮਾਇਆ ਦੇ ਵਿੱਚ ਫਸੇ ਹੋਏ ਕਿਸੇ ਮਨੁੱਖ ਨੇ, ਪਾਤਸ਼ਾਹ ਜੀ ਕਹਿੰਦੇ ਇਹਦੇ ਵੱਲੋਂ ਰੱਜ ਪਾਇਆ ਹੀ ਨਹੀਂ ਹੈ, ਇਹਨੂੰ ਮਾਇਆ ਮਾਇਆ ਹੀ ਨਜ਼ਰ ਆਉਂਦੀ ਹੈ। ਜਿਉ ਪਾਵਕ ਇੰਧਨ ਨਹੀਂ ਤ੍ਰਪੈ, ਬਿਨ ਹਰ ਕਾ ਅਕਾਈ ਰਹਾਉ। ਪਾਤਸ਼ਾਹ ਜੀ ਕਹਿੰਦੇ ਜਿਵੇਂ ਅੱਗ ਦੇ ਵਿੱਚ ਜਿੰਨਾ ਮਰਜ਼ੀ ਬਾਲਣ ਪਾ ਦਿਓ, ਉਹਨੇ ਅੱਗ ਨੇ ਬਾਲਣ ਨੂੰ ਸਾੜ ਕੇ ਸੁਆਹ ਕਰ ਦੇਣਾ ਹੈ, ਤੇ ਬਾਲਣ ਦੇ ਨਾਲ ਅੱਗ ਰੱਜਦੀ ਨਹੀਂ ਹੈ। ਅੱਗ ਨੇ ਨਹੀਂ ਕਦੇ ਕਿਹਾ ਮੇਰੇ ਵਿੱਚ ਹੋਰ ਬਾਲਣ ਨਾ ਪਾਓ, ਉਹ ਰੱਜੀ ਨਹੀਂ ਹੈ ਕਦੇ। ਤੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਮਨੁੱਖ ਦੀ ਵੀ ਐਸੀ ਹੀ ਹਾਲਤ ਹੈ। ਨਾਮ ਜਪਣ ਵਾਲਿਆਂ ਨੂੰ ਤ੍ਰਿਪਤ ਆਉਂਦਾ, ਸ਼ਾਂਤੀ ਆਉਂਦੀ ਹੈ, ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਪਾਤਸ਼ਾਹ ਕਹਿੰਦੇ ਹਰੀ ਦੇ ਨਾਮ ਦੇ ਨਾਲ ਤ੍ਰਿਸ਼ਨਾ ਬੁਝਦੀ ਹੈ, ਅਕਾਲ ਪੁਰਖ ਜੀ ਦੇ ਨਾਮ ਦੇ ਨਾਲ ਤ੍ਰਿਸ਼ਨਾ ਨਾਸ ਹੁੰਦੀ ਹੈ, ਅੰਦਰੋਂ ਮਾਇਆ ਦੀ ਭੁੱਖ ਮਰਦੀ ਹੈ। ਪਰ ਨਾਮ ਤੋਂ ਬਿਨਾਂ ਪਾਤਸ਼ਾਹ ਜੀ ਕਹਿੰਦੇ ਜਿਵੇਂ ਅੱਗ ਬਾਲਣ ਨਾਲ ਨਹੀਂ ਰੱਜਦੀ, ਤੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਮਨੁੱਖ ਕਦੇ ਮਾਇਆ ਨਾਲ ਨਹੀਂ ਰੱਜ ਸਕਦਾ ਹੈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਵਿੰਜਨ, ਤਾਂ ਕੀ ਮਿਟੈ ਨਾ ਭੂਖਾ। ਹੇ ਭਾਈ, ਜਿਹੜਾ ਮਨੁੱਖ ਹਰ ਰੋਜ਼ ਸਵਾਦਲੇ ਖਾਣੇ ਖਾਂਦਾ ਰਹਿੰਦਾ ਹੈ ਤੇ ਉਸ ਦੀ ਸਵਾਦਲੇ ਖਾਣਿਆਂ ਦੀ ਭੁੱਖ ਕਦੇ ਨਹੀਂ ਮੁੱਕਦੀ। ਜੀਭ ਨੂੰ ਰਸਾਂ ਸਵਾਦ ਹੈ ਰਸਾਂ ਦਾ, ਤੇ ਪਾਤਸ਼ਾਹ ਕਹਿੰਦੇ ਇਹਦੀ ਕਦੇ ਤ੍ਰਿਸ਼ਨਾ ਬੁਝੀ ਹੈ। ਜਿੰਨੇ ਰੋਜ਼ ਸਵਾਦਲੇ ਪਦਾਰਥ ਛਕਦਾ ਹੈ ਤੇ ਦੂਸਰੇ ਦਿਨ ਉਸ ਤੋਂ ਵੀ ਜ਼ਿਆਦਾ ਸਵਾਦਲੇ ਭਾਲਦਾ ਹੈ। ਇਸ ਕਰਕੇ ਇਹਦੀ ਕਦੇ ਵੀ ਭੁੱਖ ਨਹੀਂ ਮੁੱਕਦੀ ਹੈ। ਉਦਮ ਕਰੈ ਸੁਆਨ ਕੀ ਨਿਆਈ, ਚਾਰੇ ਕੁੰਟਾਂ ਘੋਖਾ। ਸਵਾਦਲੇ ਖਾਣਿਆਂ ਦੀ ਖਾਤਰ ਉਹ ਮਨੁੱਖ ਫਿਰ ਕੁੱਤੇ ਵਾਂਗ ਦੌੜ ਭੱਜ ਕਰਦਾ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਜਿਹਦੀ ਰਸਨਾ ਨੂੰ ਰਸਾਂ ਦਾ ਸਵਾਦ ਲੱਗ ਗਿਆ, ਸਵਾਦਲੇ ਪਦਾਰਥਾਂ ਦਾ ਸਵਾਦ ਲੱਗ ਗਿਆ, ਰਸ ਲੱਗ ਗਿਆ, ਉਹ ਫਿਰ ਸਵਾਦਲੇ ਖਾਣਿਆਂ ਦੀ ਖਾਤਰ ਕੁੱਤੇ ਵਾਂਗ ਦੌੜਦਾ ਰਹਿੰਦਾ ਹੈ, ਨੱਠ ਭੱਜ ਕਰਦਾ ਰਹਿੰਦਾ ਹੈ। ਚਾਰੇ ਪਾਸੇ ਫਿਰ ਉਹ ਸਵਾਦਲੇ ਪਦਾਰਥ ਭੋਜਨ ਭਾਲਦਾ ਫਿਰਦਾ ਹੈ।
ਕਾਮਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੂਕੈ। ਹੇ ਭਾਈ, ਕਾਮ ਵਸ ਹੋਏ ਵਿਸ਼ਈ ਮਨੁੱਖ ਦੀਆਂ ਭਾਵੇਂ ਕਿਤਨੀਆਂ ਹੀ ਇਸਤਰੀਆਂ ਹੋਣ, ਪਰ ਪਰਾਏ ਘਰ ਵੱਲ ਉਸਦੀ ਮੰਦੀ ਨਿਗਾਹ ਫਿਰ ਵੀ ਨਹੀਂ ਹਟਦੀ ਹੈ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਸੋਗ ਲੋਭ ਮੈਂ ਸੂਕੈ। ਉਹ ਹਰ ਰੋਜ਼ ਵਿਸ਼ੇ ਪਾਪ ਕਰਦਾ ਹੈ, ਹਰ ਰੋਜ਼ ਵਿਕਾਰ ਕਮਾਉਂਦਾ ਹੈ ਤੇ ਫਿਰ ਪਛਤਾਉਂਦਾ ਵੀ ਹੈ। ਪਾਤਸ਼ਾਹ ਕਹਿੰਦੇ ਨੇ ਵਿਸ਼ੇ ਵਿਕਾਰ ਕਰਕੇ ਪਛਤਾਉਂਦਾ ਵੀ ਹੈ। ਸੋ ਇਸ ਕਾਮ ਵਾਸਨਾ ਦੇ ਵਿੱਚ ਅਤੇ ਪਛਤਾਵੇ ਦੇ ਵਿੱਚ ਉਸਦਾ ਆਤਮਿਕ ਜੀਵਨ ਸੁੱਕ ਜਾਂਦਾ ਹੈ, ਸੁੱਕਦਾ ਹੀ ਜਾਂਦਾ ਹੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਹੇ ਭਾਈ, ਪਰਮਾਤਮਾ ਦਾ ਨਾਮ ਇੱਕ ਐਸਾ ਬੇਅੰਤ ਤੇ ਕੀਮਤੀ ਖਜ਼ਾਨਾ ਹੈ ਜਿਹੜਾ ਆਤਮਿਕ ਜੀਵਨ ਦਿੰਦਾ ਹੈ। ਇਹ ਨਾਮ ਦਾ ਖਜ਼ਾਨਾ ਐਸਾ ਹੈ ਜਿਹੜਾ ਅੰਦਰੋਂ ਸਾਡੇ ਜੀਵਨ ਨੂੰ, ਸਾਡੇ ਅੰਦਰੋਂ ਹਿਰਦੇ ਨੂੰ ਹਰਿਆ ਭਰਿਆ ਕਰ ਦਿੰਦਾ ਹੈ। ਇਹਦੇ ਵਿੱਚੋਂ ਵਿਕਾਰਾਂ ਦਾ ਨਾਸ ਕਰਕੇ, ਜਿਹੜੇ ਵਿਕਾਰਾਂ ਨੇ ਉਹਨੂੰ ਸਾੜ ਦਿੱਤਾ ਹੈ, ਵਿਕਾਰਾਂ ਦੀ ਅਗਨੀ ਨੇ ਮੁਰਝਾ ਦੇ ਨਾਲ ਇਹ ਅੰਦਰਲਾ ਹਿਰਦਾ ਮੁਰਝਾ ਗਿਆ ਹੈ। ਜਦੋਂ ਇਹਨੂੰ ਨਾਮ ਰੂਪੀ ਸਵਾਤੀ ਬੂੰਦ ਮਿਲਦੀ ਹੈ, ਨਾਮ ਰੂਪੀ ਅੰਮ੍ਰਿਤ ਜਲ ਮਿਲਦਾ ਹੈ, ਪਾਤਸ਼ਾਹ ਕਹਿੰਦੇ ਫਿਰ ਇਹ ਹਰਿਆ ਭਰਿਆ ਹੋ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਹੇ ਭਾਈ, ਪਰਮਾਤਮਾ ਦਾ ਨਾਮ ਇੱਕ ਐਸਾ ਬੇਅੰਤ ਤੇ ਕੀਮਤੀ ਖਜ਼ਾਨਾ ਹੈ ਜਿਹੜਾ ਆਤਮਿਕ ਜੀਵਨ ਦਿੰਦਾ ਹੈ। ਸੁਖ ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਇਸ ਕਰਕੇ ਹੁਣ ਲਾਸਟ ਪੰਕਤੀ ਦੇ ਰਾਹੀਂ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ ਕਿ ਇਸ ਨਾਮ ਖਜ਼ਾਨੇ ਦੀ ਬਰਕਤ ਦੇ ਨਾਲ ਸੰਤ ਜਨਾਂ ਦੇ ਹਿਰਦੇ ਘਰ ਦੇ ਵਿੱਚ ਆਤਮਿਕ ਅਡੋਲਤਾ ਬਣੀ ਰਹਿੰਦੀ ਹੈ। ਨਾਮ ਜਿਹਦੇ ਹਿਰਦੇ 'ਚ ਵਸ ਗਿਆ, ਪਾਤਸ਼ਾਹ ਕਹਿੰਦੇ ਉਹ ਅਡੋਲਤਾ ਦੇ ਵਿੱਚ ਆ ਜਾਂਦਾ, ਉਹ ਫਿਰ ਦੁਨੀਆ ਦੇ ਮਾਇਕ ਪਦਾਰਥ ਦੇਖ ਕੇ ਡੋਲਦਾ ਨਹੀਂ, ਮਾਇਆ ਉੱਤੇ ਡੋਲਦਾ ਨਹੀਂ ਹੈ। ਉਹ ਕਿਸੇ ਦਾ ਪਰਾਇਆ ਧਨ ਪਰਾਇਆ ਤਨ ਵੇਖ ਕੇ ਡੋਲਦਾ ਨਹੀਂ ਹੈ, ਉਹਨੂੰ ਸੰਤੋਖ ਆ ਜਾਂਦਾ ਹੈ, ਆਤਮਿਕ ਅਡੋਲਤਾ ਉਹਦੇ ਅੰਦਰ ਆ ਜਾਂਦੀ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਸੁੱਖ ਆਨੰਦ ਬਣਿਆ ਰਹਿੰਦਾ ਉਹਦੇ ਅੰਦਰ, ਸੁੱਖ ਬਣਿਆ ਰਹਿੰਦਾ ਹੈ, ਆਨੰਦ ਬਣਿਆ ਰਹਿੰਦਾ ਹੈ। ਤੇ ਪਰ ਹੇ ਨਾਨਕ, ਗੁਰੂ ਪਾਸੋਂ ਹੀ ਇਸ ਖਜ਼ਾਨੇ ਦੀ ਜਾਣ ਪਛਾਣ ਹੁੰਦੀ ਹੈ। ਪਾਤਸ਼ਾਹ ਕਹਿੰਦੇ ਹੈ ਤੇ ਅੰਦਰੇ ਹੈ ਨਾ ਛੁਪਿਆ ਹੋਇਆ ਉਹ ਨਾਮ ਦਾ ਖਜ਼ਾਨਾ ਅੰਦਰ ਹੀ ਹੈ ਤੇਰੇ, ਪਰ ਉਸ ਨੂੰ ਪ੍ਰਗਟ ਕਰਨ ਵਾਸਤੇ, ਉਹਦੀ ਜਾਣ ਪਛਾਣ ਕਰਨ ਵਾਸਤੇ ਭਾਈ ਤੈਨੂੰ ਗੁਰੂ ਕੋਲ ਆਉਣਾ ਪਵੇਗਾ। ਗੁਰੂ ਮੱਤ ਦੇਵੇਗਾ, ਗੁਰੂ ਗਿਆਨ ਦੇਵੇਗਾ। ਗੁਰੂ ਦੇ ਗਿਆਨ ਰਾਹੀਂ ਪਾਤਸ਼ਾਹ ਕਹਿੰਦੇ ਅੰਦਰ ਤੇਰੇ ਫਿਰ ਨਾਮ ਰੂਪੀ ਖਜ਼ਾਨਾ, ਉਹ ਬੰਦਗੀ ਦਾ ਖਜ਼ਾਨਾ ਅੰਦਰ ਪ੍ਰਗਟ ਹੋਵੇਗਾ। ਇਸ ਕਰਕੇ ਗੁਰੂ ਪਾਸੋਂ ਹੀ ਇਸ ਖਜ਼ਾਨੇ ਦੀ ਜਾਣ ਪਛਾਣ ਪ੍ਰਾਪਤ ਹੁੰਦੀ ਹੈ। ਭਾਈ ਗੁਰੂ ਵਾਲੇ ਬਣੋ। ਗੁਰੂ ਵਾਲੇ ਬਣ ਕੇ ਜਦੋਂ ਅਸੀਂ ਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਨਾਲ ਜੁੜ ਕਰਕੇ ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਵਾਂਗੇ, ਗੁਰੂ ਦੀ ਬਾਣੀ ਨਾਲ ਜੁੜਾਂਗੇ, ਗੁਰੂ ਦਾ ਗਿਆਨ ਪ੍ਰਾਪਤ ਕਰਾਂਗੇ, ਤੇ ਪਾਤਸ਼ਾਹ ਕਹਿੰਦੇ ਫਿਰ ਤੈਨੂੰ ਨਾਮ ਰੂਪੀ ਖਜ਼ਾਨਾ ਮਿਲਣਾ ਹੈ। ਤੇ ਜਿਸ ਦਿਨ ਤੇਰੇ ਕੋਲ ਨਾਮ ਰੂਪੀ ਖਜ਼ਾਨਾ ਆ ਗਿਆ, ਫਿਰ ਪਾਤਸ਼ਾਹ ਕਹਿੰਦੇ ਜਿਹੜੇ ਦੁਨੀਆ ਦੇ ਜਿੰਨੇ ਵੀ ਮਾਇਕ ਪਦਾਰਥ ਨੇ, ਮਾਇਆ ਦੀ ਭੁੱਖ ਹੈ, ਉਹ ਸਾਰੀ ਨਾਸ ਹੋ ਜਾਏਗੀ। ਰਸਾਂ ਕਸਾਂ ਤੋਂ ਦੂਰ ਹੋ ਕੇ ਐਸਾ ਆਨੰਦ ਨਾਮ ਦਾ ਰਸ, ਨਾਮ ਦੇ ਰਸ ਦਾ ਆਏਗਾ, ਫਿਰ ਸਾਰੇ ਦੁਨੀਆ ਦੇ ਰੰਗ ਫਿੱਕੇ ਲੱਗਣਗੇ। ਔਰ ਮਈਐ ਰੰਗ ਮਜੀਠ ਕਾ। ਪਾਤਸ਼ਾਹ ਕਹਿੰਦੇ ਫਿਰ ਪੱਕਾ ਰੰਗ ਮਜੀਠੀਏ ਵਰਗਾ ਜਦੋਂ ਨਾਮ ਦਾ ਮਨ ਨੂੰ ਚੜ੍ਹ ਜਾਂਦਾ ਹੈ, ਫਿਰ ਇਹਨੂੰ ਕੋਈ ਵੀ ਵਸਤੂ ਦੁਨੀਆ ਦੀ ਚੰਗੀ ਨਹੀਂ ਲੱਗਦੀ, ਕਿਉਂਕਿ ਗੁਰੂ ਸਮਝਾ ਦਿੰਦਾ ਹੈ।